ਅੱਜ ਆਪਣੇ ਕੋਲ ਆਏ ਨੇ ਬਾਈ ਜੀ ਸੁਪਰ ਸੀਡਰ ਲੈਣ ਰਾਮਗੜੀਆ ਦਾ। ਤੇ ਬਾਈ ਜੀ, ਤੁਸੀਂ ਕਿੱਥੋਂ ਪੁੱਛਿਆ ਸੁਪਰ ਸੀਡਰ ਬਾਰੇ ਵੀ ਕਿਵੇਂ ਦਾ ਕੀ, ਤੁਸੀਂ ਦੱਸੋਗੇ ਮਾੜਾ ਜਿਹਾ?
ਮੈਂ ਨਾ ਦੋ ਤਿੰਨ ਚੱਲਦੇ ਵੇਖੇ ਸੀ ਅੱਠ ਸੌ ਪਚਵੰਜਾ ਮਗਰ, ਬਹੁਤ ਵਧੀਆ ਚੱਲਦੇ ਸੀਗੇ, ਬਹੁਤ ਹੀ ਰੈਲੇ, ਦੂਜੀਆਂ ਕੰਪਨੀਆਂ ਨਾਲੋਂ ਵੀ ਵਧੀਆ ਚੱਲਦੇ ਸੀਗੇ।
ਠੀਕ ਹੈ ਜੀ। ਹੂੰ।
ਉਹਨਾਂ ਤੋਂ ਮੈਂ ਪੁੱਛਿਆ, ਕਹਿੰਦੇ ਜੀ ਜਲਾਲਾਬਾਦ ਹੈਗਾ ਜੀ ਬੇਦੀ ਸਾਹਿਬ, ਤੁਹਾਡੇ ਕੋਲ ਆਏ। ਕੁਛ ਤਾਂ ਵੇਖ ਕੇ ਥੋੜਾ ਜਿਹਾ ਦੂਜਿਆਂ ਨਾਲੋਂ ਵੀ ਮੈਨੂੰ ਬਹੁਤ ਵਧੀਆ ਲੱਗਿਆ।
ਬਾਕੀ ਸੁਪਰ ਸੀਡਰ ਦੀਆਂ ਤੁਸੀਂ ਵਿਸ਼ੇਸ਼ਤਾਵਾਂ ਦੱਸੋ, ਦੂਜਿਆਂ ਨਾਲੋਂ ਇਹਦਾ ਕੀ ਵੱਖ ਹੈ?
ਤੇ ਇਹਦਾ ਵੱਖ ਇੱਕ ਇਹ ਹੈ ਜੀ ਵੀ ਇੱਕ ਤਾਂ ਕੱਲਾ ਜਿਵੇਂ ਰੋਟਾਵੇਟਰ ਹੁੰਦਾ ਉਦਾਂ ਲੱਗ ਜਾਂਦਾ, ਇੱਕ ਡਿਸਕਾਂ, ਦੂਜਾ ਨਾਲੋਂ ਡਿਸਕਾਂ ਵੀ ਚੰਗੀਆਂ, ਸਾਰਾ ਅਲੱਗ ਹੋ ਜਾਂਦਾ, ਡਰਿੱਲ ਅਲੱਗ ਕਰਨੀ ਅਲੱਗ ਹੋ ਜਾਂਦੀ ਹੈ, ਰੋਟਾਵੇਟਰ ਅਲੱਗ ਬਣਾਉਣਾ, ਕੱਲਾ ਰੋਟਾਵੇਟਰ ਬਣ ਜਾਏਗਾ ਮਗਰ ਫੱਟਾ ਲਾ ਕੇ।
ਜਿਹੜੇ ਔਰ ਇਹਦਾ ਤੁਸੀਂ ਦੱਸੋ ਕਿਹੜੇ ਕਿਹੜੇ ਟਰੈਕਟਰ ਦੇ ਇਹ ਕਿੰਨਾ ਕੁ ਲੋਡ ਲੈਂਦਾ, ਤੁਸੀਂ ਅੱਗੇ ਵੀ ਚਲਾਇਆ, ਤੁਹਾਨੂੰ ਪਤਾ ਹੋਣਾ ਹੈ।
ਅੱਗੇ ਚਲਾਇਆ ਜੀ, ਜਗਤ ਜੀ ਚਲਾਏ ਸੀਗੇ, ਜਸਵੰਤ ਚਲਾਇਆ, ਪੀਡੀਸੀ ਚਲਾਇਆ, ਬਾਕੀ ਜਿਹੜੇ ਮੈਂ ਚੱਲਦੇ ਵੇਖੇ ਆ ਇਹ ਉਹਨਾਂ ਨਾਲੋਂ ਬਹੁਤ ਹੀ ਵਧੀਆ ਚੱਲਦੇ ਸੀਗੇ।
ਤੇ ਸਾਡੇ ਤੁਸੀਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਇਸ ਰਾਮਗੜ੍ਹੀ ਸੁਪਰ ਸੀਡਰ ਬਾਰੇ?
ਮੈਂ ਤਾਂ ਇਹ ਕਹਿਣਾ ਚਾਹਣਾ ਵੀ ਸਾਰੇ ਮੇਰੇ ਭਰਾ ਆਣ, ਜਿੰਨੇ ਵੀ ਕੋਈ ਲੈਣਾ ਹੈ ਇਹ ਚੀਜ਼ ਵੇਖ ਕੇ ਲਓ। ਤੇ
ਤੇ ਇਹਦਾ ਐਡਰੈਸ ਬੋਲ ਦਿਓ ਕਿੱਥੇ ਆਪਣੀ।
ਆਪਣੇ ਰਾਣਾ ਪੰਜਗਰਾਈ,
ਇਹ ਰਾਣਾ ਪੰਜ ਕਰੇ ਜੀ ਸੁਪਰ ਸੀਡਰ ਚੱਲਿਆ। ਬਾਕੀ ਜਿਹੜਾ ਜਲਾਲਾਬਾਦ ਨਵ ਐਗਰੀ ਸੋਲਿਊਸ਼ਨ ਤੇ ਸੁਪਰ ਸੀਡਰ ਤੁਸੀਂ ਕੋਈ ਵੀ ਸੰਦ ਲੈਣਾ ਹੈ, ਇੱਥੇ ਤੁਸੀਂ ਪਹੁੰਚ ਸਕਦੇ ਹੋ।
ਬਲਾਕ ਗੁਰੂ ਸਾਹਿਬ, ਡਿਸਟ੍ਰਿਕਟ ਫਿਰੋਜ਼ਪੁਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।